ਸਤਿ ਸ੍ਰੀ ਅਕਾਲ ਜੀ, ਹਾਜ਼ਰ ਹਾਂ ਜੀ ਇੱਕ ਹੋਰ ਵੀਡੀਓ ਲੈ ਕੇ। ਇਸ ਦੇ ਵਿੱਚ ਸ਼ੇਖ ਸਾਦੀ ਇੱਕ ਜ਼ਾਲਮ ਆਫੀਸਰ ਦਾ ਜ਼ਿਕਰ ਕਰਦੇ ਹੋਏ ਲਿਖਦੇ ਹਨ ਕਿ ਉਹ ਗਰੀਬਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਲੱਕੜਾਂ ਲੈ ਕੇ ਅਮੀਰਾਂ ਨੂੰ ਅੱਗੇ ਮਹਿੰਗੇ ਮੁੱਲ ਵੇਚ ਦਿੰਦਾ ਸੀ। ਉਸ ਦਾ ਇਹ ਵਤੀਰਾ ਵੇਖ ਕੇ ਇੱਕ ਸਾਧੂ ਨੇ ਉਸ ਨੂੰ ਕਿਹਾ ਕਿ ਤੂੰ ਤੇ ਸੱਪ ਵਰਗਾ ਹੈ, ਜਿਸ ਨੂੰ ਵੀ ਵੇਖਦਾ ਹੈ ਡੱਸ ਲੈਂਦਾ ਹੈ, ਜਾਂ ਫਿਰ ਇੱਕ ਉੱਲੂ ਵਰਗਾ ਹੈ, ਜਿੱਥੇ ਬੈਠਦਾ ਹੈ ਉਜਾੜਾ ਕਰ ਦਿੰਦਾ ਹੈ। ਤੇਰਾ ਜ਼ੋਰ ਮੇਰੇ ਤੇ ਜਾਂ ਇਹਨਾਂ ਗਰੀਬਾਂ ਉੱਪਰ ਤਾਂ ਚੱਲ ਸਕਦਾ ਹੈ, ਪਰ ਉਸ ਘਟ ਘਟ ਦੀ ਜਾਣਨ ਵਾਲੇ ਪ੍ਰਭੂ ਅੱਗੇ ਨਹੀਂ ਚੱਲੇਗਾ। ਸਾਧੂ ਦੀ ਗੱਲ ਸੁਣ ਕੇ ਆਫੀਸਰ ਨੂੰ ਕਾਫੀ ਗੁੱਸਾ ਆਇਆ। ਉਸਨੇ ਉਸ ਵੱਲੋਂ ਧਿਆਨ ਹਟਾ ਕੇ ਮੂੰਹ ਫੇਰ ਲਿਆ। ਹੌਲੀ-ਹੌਲੀ ਉਸਦੇ ਪਾਪਾਂ ਦੀ ਪੰਡ ਭਾਰੀ ਹੁੰਦੀ ਗਈ। ਹੋਇਆ ਕਿ ਇੱਕ ਦਿਨ ਅਚਾਨਕ ਉਸਦੇ ਘਰ ਵਿੱਚ ਪਈਆਂ ਲੱਕੜਾਂ ਨੂੰ ਅੱਗ ਲੱਗ ਗਈ ਤੇ ਉਹ ਇੱਕ ਪਲ ਦੇ ਵਿੱਚ ਅਰਸ਼ ਤੋਂ ਫਰਸ਼ ਉੱਪਰ ਆ ਗਿਆ। ਸਵੇਰ ਵੇਲੇ ਉਹ ਆਪਣੇ ਹਿਤੈਸ਼ੀਆਂ ਨਾਲ ਗੱਲਬਾਤ ਕਰ ਰਿਹਾ ਸੀ ਕਿ ਪਤਾ ਨਹੀਂ ਇਹ ਸਭ ਕਿਵੇਂ ਹੋ ਗਿਆ। ਉਸੇ ਸਮੇਂ ਉਹ ਸਾਧੂ ਉਹਨਾਂ ਕੋਲੋਂ ਦੀ ਗੁਜ਼ਰ ਰਿਹਾ ਸੀ। ਉਹਨਾਂ ਦੀ ਗੱਲ ਸੁਣ ਕੇ ਸਾਧੂ ਨੇ ਕਿਹਾ ਕਿ ਇਹ ਅੱਗ ਗਰੀਬਾਂ ਦੇ ਦਿਲ ਦੀ ਆਹ ਦੇ ਨਾਲ ਲੱਗੀ ਹੈ। ਫੱਟੜ ਦਿਲਾਂ ਦੀ ਆਹ ਤੋਂ ਬਚ, ਕਿਉਂਕਿ ਦਿਲ ਦਾ ਫੱਟ ਅੰਤ ਵਿੱਚ ਪ੍ਰਗਟ ਹੋ ਜਾਂਦਾ ਹੈ, ਤੇ ਜੇਕਰ ਸੰਭਵ ਹੋਵੇ ਤਾਂ ਕਿਸੇ ਦਾ ਦਿਲ ਨਾ ਦੁਖਾ, ਕਿਉਂਕਿ ਦੁਖੀ ਦਿਲ ਦਾ ਹੌਂਕਾ ਸੰਸਾਰ ਨੂੰ ਤਬਾਹ ਕਰ ਦਿੰਦਾ ਹੈ। ਇਹ ਲਤੀਫਾ ਬਾਦਸ਼ਾਹ ਖੁਸਰੋ ਦੀ ਮਹਿਲ ਦੀ ਡਾਟ ਉੱਪਰ ਲਿਖਿਆ ਹੋਇਆ ਸੀ। ਫਿਰ ਅੱਗੇ ਲਿਖਦੇ ਹਨ ਕਿ ਲੰਬੀ ਉਮਰ ਤੇ ਇਹ ਸਾਲ ਕਿਸੇ ਕੰਮ ਨਹੀਂ, ਕਿਉਂਕਿ ਲੋਕਾਈ ਸਾਡੇ ਸਿਰ ਉੱਪਰਲੀ ਧਰਤੀ ਉੱਪਰ ਤੁਰੇਗੀ। ਜਿਵੇਂ ਇਹ ਮੁਲਕ ਸਾਡੇ ਅਧਿਕਾਰ ਵਿੱਚ ਆਇਆ, ਇਵੇਂ ਹੀ ਇਹ ਦੂਜਿਆਂ ਦੇ ਅਧਿਕਾਰ ਵਿੱਚ ਚਲਾ ਜਾਵੇਗਾ। ਇਸ ਛੋਟੇ ਜਿਹੇ ਚੈਪਟਰ ਦੇ ਵਿੱਚ ਸ਼ੇਖ ਸਾਦੀ ਉਹਨਾਂ ਨੇ ਬਹੁਤ ਹੀ ਸੋਹਣੀਆਂ ਤੇ ਡੂੰਘੀਆਂ ਗੱਲਾਂ ਲਿਖੀਆਂ ਹਨ ਕਿ ਸਾਨੂੰ ਆਪਣੇ ਅਹੁਦੇ, ਰੁਤਬੇ ਦਾ ਜਾਂ ਤਾਕਤ ਦਾ ਮਾਣ ਕਰਕੇ ਕਿਸੇ ਨਾਲ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ, ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਕਿਉਂਕਿ ਸਮੇਂ ਤੋਂ ਬਲਵਾਨ ਕੋਈ ਵੀ ਨਹੀਂ ਹੈ ਤੇ ਸਮਾਂ ਪਲਟਦਿਆਂ ਦੇਰ ਨਹੀਂ ਲੱਗਦੀ। ਅਸੀਂ ਸੰਸਾਰ ਵਿੱਚ ਆਪਣੇ ਆਲੇ ਦੁਆਲੇ ਵੀ ਦੇਖਦੇ ਹਾਂ ਕਿ ਕਿਸੇ ਟਾਈਮ ਤੇ ਕਿਸੇ ਇਨਸਾਨ ਦਾ ਕਾਰੋਬਾਰ ਬਹੁਤ ਹੀ ਵਧੀਆ ਹੁੰਦਾ ਸੀ, ਪਰ ਅੱਜ ਉਹ ਇਨਸਾਨ ਅਰਸ਼ ਤੋਂ ਫਰਸ਼ ਉੱਪਰ ਹੈ। ਉਮੀਦ ਕਰਦਾ ਹਾਂ ਜੀ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਇੱਕ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗਾ। ਸਤਿ ਸ੍ਰੀ ਅਕਾਲ।